ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਚੋਰਾਂ ਨੇ ਹੁਣ ਦਿਨ ਦਿਹਾੜੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ। ਦੱਸਦੀਏ ਕਿ ਕਿਵੇਂ ਦੁਕਾਨਦਾਰ ਹੈ, ਦੱਸਦੀਏ ਕਿ ਉਸ ਨੂੰ ਬੇਵਕੂਫ ਬਣਾ ਕੇ ਇੱਕ ਚੋਰ ਫਿਲਮੀ ਸਟਾਈਲ ਦੇ ਵਿੱਚ ਉਸ ਦੀ ਦੁਕਾਨ ਤੇ ਹੱਥ ਫੇਰ ਜਾਂਦਾ ਹੈ। ਦਰਅਸਲ ਚੋਰ ਹੈ ਜਿਹੜਾ ਦੁਕਾਨ ਦੇ ਅੰਦਰ ਆਉਂਦਾ ਹੈ ਤੇ ਦੁਕਾਨਦਾਰ ਨੂੰ ਕਹਿੰਦਾ ਹੈ ਕਿ ਉਸ ਨੂੰ ਕੁੱਕਰ ਦਿਖਾ ਦਿਓ। ਤਾਂ ਜਦੋਂ ਦੁਕਾਨਦਾਰ ਪਿੱਛੇ ਕੁੱਕਰ ਚੱਕਣ ਚਲਾ ਜਾਂਦਾ ਹੈ ਤਾਂ ਜਿਹੜਾ ਚੋਰ ਹੁੰਦਾ ਹੈ ਉਸਦੇ ਅਹ, ਕਹਿ ਸਕਦੇ ਆ ਦਰਾਜ਼ ਦੇ ਵਿੱਚੋਂ 17000 ਰੁਪਏ ਦੀ ਨਕਦੀ ਚੱਕ ਕੇ ਫਰਾਰ ਹੋ ਜਾਂਦਾ ਤੇ ਇਸ ਦੇ ਨਾਲ ਹੀ ਦੁਕਾਨਦਾਰ ਦਾ ਫੋਨ ਚੱਕ ਕੇ ਰਫੂ ਚੱਕਰ ਹੋ ਜਾਂਦਾ ਸੀ। ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਸੀਸੀਟੀਵੀ ਕੈਮਰੇ ਦੇ ਵਿੱਚ ਜ਼ਰੂਰ ਆਈਆਂ ਨੇ ਤੇ ਆਓ ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ।
ਜੀ ਸਰ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ।
ਰਮੇਸ਼ ਜੀ ਕੀ ਹੋਇਆ ਅੱਜ?
ਮੈਂ ਬਾਹਰ ਖੜਾ ਸੀ ਗਾਹਕ ਆਇਆ ਕਹਿੰਦਾ ਕੁੱਕਰ ਲੈਣਾ।
ਕਿੰਨੇ ਵਜੇ ਦਾ ਟਾਈਮ ਸੀ?
ਤਿੰਨ ਵਜੇ ਕੇ 40 ਮਿੰਟ ਦਾ।
ਜੀ।
ਮੈਂ ਉੱਪਰ ਕੁੱਕਰ ਲਾਉਣ ਲੱਗਾ ਵਾਂ, ਸਟੂਲ ਚੁੱਕ ਕੇ ਉੱਪਰ ਚੜਿਆ ਵਾਂ, ਪਿੱਛੋਂ ਉਹਨੇ ਮੋਬਾਈਲ ਚੁੱਕਿਆ, ਫਿਰ ਉਹਨੇ ਗੱਲੇ ਚੋਂ ਪੈਸੇ ਕੱਢੇ 17000 ਰੁਪਈਆ।
ਸਤਾਰਾਂ ਹਜ਼ਾਰ ਤੁਹਾਨੂੰ ਕਿੱਦਾਂ ਪਤਾ ਸਤਾਰਾਂ
ਮੈਂ 17000 ਕਿਸੇ ਨੂੰ ਪੇਮੈਂਟ ਦੇਣੀ ਸੀ, ਗਿਣ ਕੇ ਰਬੜ ਚੜਾ ਕੇ ਰੱਖੇ ਸੀ।
ਪੰਜ ਪੰਜ ਸੌ ਨੂੰ?
ਪੰਜ ਪੰਜ ਸੌ ਨੋਟ ਸੀ ਸਾਰੇ।
ਅੱਛਾ।
ਬਾਕੀ ਹੋਰ ਰੁਪਏ ਸੀ ਉਹਨੇ ਹੱਥ ਨਹੀਂ ਲਾਇਆ, ਉਹ ਬੰਨੇ ਹੋਏ ਨੋਟ ਵੀ ਚੁੱਕੇ ਆ।
ਤੇ ਕਦੋਂ ਇਹ ਕਿ- ਅਹ ਕਿੰਨੇ ਕੁ ਵਜੇ ਆਇਆ ਸੀ ਤੇ ਕਿੱਦਾਂ ਆਇਆ ਸੀ ਮਤਲਬ
ਆਇਆ 3:40 ਦੇ ਸੀ, 3:42 ਤੱਕ ਨਿਕਲ ਗਿਆ।
ਅੱਛਾ 2 ਮਿੰਟਾਂ 'ਚ ਹੀ ਕੰਮ ਕਰ ਗਏ ਮੋਟਰਸਾਈਕਲ ਤੇ ਸੀ ਜਾਂ
ਦੋ ਮਿੰਟਾਂ 'ਚ ਹੀ ਕੰਮ ਕਰ ਗਿਆ। ਮੋਟਰਸਾਈਕਲ ਤੇ ਸੀ, ਨੰਬਰ ਹੈਗਾ 1171।
ਮੋਬਾਈ- ਅਹ, ਮੋਟਰਸਾਈਕਲ ਦਾ?
ਮੋਟਰਸਾਈਕਲ ਦਾ ਉਹ ਉਤਲਾ ਨੰਬਰ ਮੇਰੇ ਕੋਲ ਨਹੀਂ ਪੜਿਆ ਗਿਆ। ਜਦੋਂ ਅੰਦਰ ਵੜਿਆ ਨਾ ਤੇ ਮੈਂ ਦੇਖਿਆ 1171 ਨੰਬਰ ਸੀ।
ਕਿੰਨੇ ਕੁ ਉਮਰ ਦਾ ਲੱਗਦਾ ਸੀਗਾ?
ਉਮਰ ਹੈਗਾ ਜੀ ਕੋਈ 22 23 ਸਾਲ ਦੀ ਉਮਰ।
ਮਤਲਬ ਕਸਟਮਰ ਬਣ ਕੇ ਆਇਆ?
ਹਾਂਜੀ, ਕਸਟਮਰ, ਹਰੀ ਸ਼ਰਟ ਪਾਈ ਹੋਈ ਹੈ, ਟੋਪੀ ਵਾਲੀ।
ਅਹ ਕੋਈ ਕੈਮਰੇ ਕੁਮਰੇ ਦੇ ਵਿੱਚ ਫੁਟੇਜ ਆਈ ਹੈ?
ਨਹੀਂ, ਮੇਰੇ ਕੋਲ ਕੈਮਰਾ ਨਹੀਂ ਲੱਗਾ ਨਹੀਂ।
ਤੁਹਾਡੇ ਨਹੀਂ ਲੱਗਾ। ਤੇ ਸਾਹਮਣੇ ਆਮਣੇ ਸਾਹਮਣੇ
ਉਹ ਮੈਂ ਉਸ ਫੋਟੋ ਤੋਂ ਦਿਖਾਤੀ ਬਸ।
ਉੱਥੇ ਸ- ਸੀਗੀ ਲੱਗੀ ਹੋਈ ਸੀ।
ਹਾਂਜੀ ਹਾਂਜੀ
ਤੇ ਪੁਲਿਸ ਨੂੰ ਕੰਪਲੇਂਟ ਕਰਤੇ ਤੁਸੀਂ?
ਪੁਲਿਸ ਕਮੇਟ ਲਿਖਾਇਆ ਸੀ।
ਕਿੰਨੇ, ਕਿਹੜੀ ਚੌਂਕੀ ਪੈਂਦੀ?
ਕਲਾਸ ਵਿੱਚ ਚੌਂਕ ਵਿੱਚ ਲਿਖਾ ਗਿਆ।
ਕਿਹੜਾ ਏਰੀਆ ਕਿਹੜਾ ਹੈ?
ਇਹ ਬਿੰਦਰਾਮਨ ਰੋਡ।
ਸ਼ਿਵ ਸ਼ਕਤੀ ਮੰਦਿਰ ਸਾਹਿਬ ਅੱਛਾ ਤੇ ਤੁਹਾਡੀ ਕਰੋਕਰੀ ਦੀ ਦੁਕਾਨ?
ਸ਼ਿਵ ਸ਼ਕਤੀ ਮੰਦਿਰ ਦੇ ਸਾਹਮਣੇ। ਹਾਂਜੀ ਕਰਕਰੀ ਪੁਆਇੰਟ ਮੇਰੀ ਦੁਕਾਨ ਦਾ ਨਾਮ ਹੈ। ਹਾਂਜੀ।
ਅੱਛਾ ਤੇ ਕੀ ਲੱਗਦਾ ਹੈ ਜਿਵੇਂ ਸ਼ਰੇਆਮ 3:30 ਵਜੇ ਦਾ ਜਿਵੇਂ ਟਾਈਮ ਦੱਸ ਰਹੇ ਹੋ ਤੁਸੀਂ ਤੇ ਉਹ ਹੋ ਜਾਣਾ ਕਿਸ ਤਰ੍ਹਾਂ ਦਾ ਲੱਗਦਾ?
ਮੇਰੇ ਕੋਲ ਤਾਂ ਗਾਹਕ ਬਣ ਕੇ ਆਇਆ ਸੀ ਜੀ ਮੈਂ ਤਾਂ ਗਾਹਕ ਅਟੈਂਡ ਕਰ, ਮੈਂ ਤਾਂ ਮੈਂ ਕਿਹਾ ਗਾਹਕ ਹੈ।
ਜੀ। ਜੀ।
ਬਸ ਇੰਨੇ ਗੱਲ ਤੋਂ ਮੈਨੂੰ ਨੀ ਪਤਾ ਮੋਬਾਈਲ ਚੁੱਕਣ ਆਇਆ ਜਾਂ ਪੈਸੇ ਕੱਢਣ ਆਇਆ।
ਜੀ।
ਬਸ ਇੰਨਾ ਟਾਈਮ 2 ਮਿੰਟਾਂ 'ਚ ਮੇਰਾ ਕੰਮ ਸਾਫ਼ ਹੋ ਗਿਆ।
ਕੀ ਗੁਹਾਰ ਕੀ ਕਰਦੇ ਹੋ?
ਮੈਂ ਕਹਿੰਦਾ ਵੀ ਜਿੱਦਾਂ ਵੀ ਇਹਨੂੰ ਫੜ ਕੇ ਮੈਨੂੰ ਜੋ ਮੇਰਾ ਬੰਦਾ ਮੈਨੂੰ ਮਿਲ ਜਾਏ।